ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ gurbani ਦੇ ਉਚਾਰਨ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਨਹੀਂ ਕਰਨ ਜਾ ਰਿਹਾ। ਅੱਜ ਦੇ ਇਸ ਪ੍ਰੋਗਰਾਮ ਵਿੱਚ ਮੈਂ ਆਪ ਜੀ ਦੇ ਨਾਲ bhai banta singh ਜੀ, ਜੋ ਸਾਡੇ ਸਿੱਖ ਪ੍ਰਚਾਰਕ ਆ ਤੇ ਸਟਾਰ ਪ੍ਰਚਾਰਕ ਆ, ਜਿਨ੍ਹਾਂ ਦਾ ਸੋਸ਼ਲ ਮੀਡੀਆ ਤੇ ਅਕਾਊਂਟ ਆ ਤੇ ਤੁਸੀਂ ਦੇਖੋ ਵੀ ਲੱਖਾਂ ਲੋਕਾਂ ਦੇ ਵਿੱਚ ਉਹਨਾਂ ਦੀ ਜਿਹੜੀ ਆ ਉਹ ਆਵਾਜ਼ ਪਹੁੰਚਦੀ ਆ, ਪਰ ਉਹਨਾਂ ਦੇ ਜਿਹੜੇ ਪ੍ਰੋਗਰਾਮ ਆ ਤੁਸੀਂ ਕਦੀ ਉਹਨੂੰ ਧਿਆਨ ਨਾਲ ਦੇਖੋ। ਇੱਕ ਪ੍ਰੋਗਰਾਮ ਦੇ ਵਿੱਚ ਉਹ ਕੋਈ ਗੱਲ ਕਰ ਰਹੇ ਆ ਇਤਿਹਾਸ ਦੇ ਸੰਬੰਧ ਵਿੱਚ, ਦੂਜੇ ਹੀ ਪ੍ਰੋਗਰਾਮ ਵਿੱਚ ਉਹ ਆਪਣੀ ਹੀ ਕੀਤੀ ਗੱਲ ਨੂੰ ਕੱਟ ਵੀ ਰਹੇ ਆ। ਜਿੱਦਾਂ ਉਹਨਾਂ ਦੀ ਇੱਕ video ਵਾਇਰਲ ਹੋਈ ਜਿਹਦੇ ਵਿੱਚ ਹੁਣੇ ਲੇਟੈਸਟ ਉਹ ਕਹਿ ਰਹੇ ਸੀ ਵੀ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਜਿਹੜੀ ਆ ਉਹ ਸਾਈਂ ਮੀਆਂ ਮੀਰ ਨੇ ਨਹੀਂ ਰੱਖੀ, ਵੀ ਤਗੜੇ ਹੋ ਕੇ ਇਹ ਗੱਲ ਸੁਣਿਓ। ਪਰ ਇਸ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਇੱਕ video ਵਾਇਰਲ ਹੋਈ ਸੀ ਉਹਦੇ ਵਿੱਚ ਉਹ ਕਹਿ ਰਹੇ ਸੀ ਵੀ ਸਾਈਂ ਮੀਆਂ ਮੀਰ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਆ, ਕਿਉਂਕਿ ਸਾਡੇ ਸਿੱਖ ਧਰਮ ਵਿੱਚ ਹਰ ਇੱਕ ਮਨੁੱਖ ਨੂੰ ਚਾਹੇ ਉਹ ਕਿਸੇ ਵੀ ਮਜ਼ਹਬ ਦਾ ਹੋਵੇ ਵੀ ਬੜਾ ਮਾਣ ਦਿੱਤਾ ਜਾਂਦਾ ਹੈ। ਫਿਰ ਪਿਛਲੇ ਸਾਲ ਉਹਨਾਂ ਦੀ ਇੱਕ video ਵਾਇਰਲ ਹੋਈ ਜਿਹਦੇ ਉੱਤੇ ਵੀ ਵਿਵਾਦ ਛਿੜਿਆ। ਉਹ ਕਹਿ ਰਹੇ ਸੀ ਵੀ ਜਿਹੜੀ ਗੁਰੂ ਸਾਹਿਬ ਦੀ ਪਾਵਨ ਬਾਣੀ ਆ ਉਹਦਾ ਜਿਹੜਾ ਅਖੰਡ ਪਾਠ ਆ ਉਹ ਸਮਾਧਾਂ ਦੇ ਉੱਤੇ, ਮੜੀਆਂ ਕਬਰਾਂ ਦੇ ਉੱਤੇ ਵੀ ਜਿਹੜਾ ਉਹ ਕਰਨਾ ਚਾਹੀਦਾ। ਫਿਰ ਆ ਕੁਝ ਦਿਨ ਪਹਿਲਾਂ ਦੀ ਉਹਨਾਂ ਦੀ ਇੱਕ video ਮੈਂ ਦੇਖ ਰਿਹਾ ਸੀ ਜਿਹਦੇ ਵਿੱਚ ਉਹ ਕਹਿ ਰਹੇ ਸਨ ਵੀ ਜਿਹੜੀ ਜਾਤ ਪਾਤ ਆ, ਗੋਤ ਆ, ਵੀ ਜੇ ਕੋਈ ਸਿੱਖ ਜਾਤ ਪਾਤ ਮੰਨਦਾ ਤੇ ਇਹਦੇ ਵਿੱਚ ਕੋਈ ਦੋਸ਼ ਨਹੀਂ ਆ, ਵੀ ਹਰ ਇੱਕ ਬੰਦੇ ਨੂੰ ਜਾਤ ਤੇ ਗੋਤ ਤੇ ਕਬੀਲੇ ਤੇ ਮਾਣ ਹੋਣਾ ਚਾਹੀਦਾ ਤੇ ਉਹ ਆਪਣੇ ਨਾਮ ਦੇ ਪਿੱਛੇ ਆਪਣੀ ਜਾਤ ਗੋਤ ਦਾ ਨਾਮ ਜ਼ਰੂਰ ਲਿਖਾਵੇ। ਇਸ ਢੰਗ ਨਾਲ ਉਹ ਪ੍ਰਚਾਰ ਕਰ ਰਹੇ ਸੀ। ਮੇਰੇ ਮਨ ਵਿੱਚ ਵਿਚਾਰ ਆ ਰਿਹਾ ਸੀ ਵੀ ਦੇਖੋ ਬੰਗਲਾ ਸਾਹਿਬ ਦੀ ਕਿੱਡੀ ਵੱਡੀ ਸਟੇਜ ਆ, ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਕਿੱਡੀ ਵੱਡੀ ਸਟੇਜ ਆ, ਉਸ ਸਟੇਜ ਦੇ ਉੱਤੇ ਬੈਠ ਕੇ ਇਹ ਐਸੀਆਂ ਵਿਚਾਰਾਂ ਸੰਗਤ ਵਿੱਚ ਰੱਖਦੇ ਆ। ਜੇ ਕੋਈ ਆਮ ਕੋਈ ਕੋਈ ਮੇਰੇ ਵਰਗਾ ਕੋਈ ਛੋਟਾ ਮੋਟਾ ਕੋਈ ਪ੍ਰਚਾਰਕ ਜੇ ਉੱਥੇ ਐਸੀ ਕੋਈ ਗੱਲ ਕਰ ਦਿੰਦਾ ਨਾ ਜੀ, ਕੋਈ ਇਤਿਹਾਸ ਦੇ ਰਿਲੇਟਡ ਦੁਬਿਧਾਪੂਰਨ, ਕੋਈ gurbani ਦੀ ਵਿਚਾਰ ਦੇ ਰਿਲੇਟਡ ਦੁਬਿਧਾਪੂਰਨ, ਤੇ ਮੈਂ ਸਮਝਦਾ ਵੀ ਉੱਥੇ ਬੜਾ ਹੱਲਾ ਗੁੱਲਾ ਮਚਣਾ ਸੀ। ਫਿਰ ਸ੍ਰੀ ਬੰਗਲਾ ਸਾਹਿਬ ਦੀ ਜਿਹੜੀ ਸਟੇਜ ਆ, ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਸਟੇਜ ਆ, ਉਸ ਸਟੇਜਾਂ ਤੋਂ ਉਸ kathavachak ਦਾ ਬਾਈਕਾਟ ਕਰ ਦੇਣਾ ਸੀ, ਉਹਨੂੰ ਕਦੀ ਉੱਥੇ ਪ੍ਰਚਾਰ ਨਹੀਂ ਸੀ ਕਰਨ ਦੇਣਾ ਉਹਨਾਂ ਨੇ।
ਕਿਉਂਕਿ ਪਿੱਛੇ ਕੀ ਇੱਕ kathavachak ਸੀ, ਸ਼ਾਇਦ ਜੇ ਮੈਨੂੰ ਨਾਮ ਉਹਦਾ ਚੇਤੇ ਆ, ਅਮਰੀਕ ਸਿੰਘ ਕਰਕੇ ਸੀ ਉਹਨਾਂ ਦਾ, gyani ਅਮਰੀਕ ਸਿੰਘ ਸ਼ਾਇਦ। ਉਹਨਾਂ ਨੇ gurbani ਦੇ ਵਿੱਚ ਇੱਕ ਵਿਚਾਰ ਸੀ ਮੱਧ ਬਾਰੇ, ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਤੇ ਉਸ ਤੋਂ ਬਾਅਦ ਉਹ ਪਿਛਲੇ ਮੇਰੇ ਖਿਆਲ ਸੇ ਸਾਲ ਇੱਕ ਹੋ ਗਿਆ ਜੀ, ਉਸ ਤੋਂ ਬਾਅਦ ਉਸ kathavachak ਨੂੰ ਜਿਹੜਾ ਹੈ ਸ੍ਰੀ ਹਰਿਮੰਦਰ ਸਾਹਿਬ ਦੀ ਸਟੇਜ ਦੇ ਉੱਤੇ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ। ਪਰ ਆਹ ਭਾਈ ਬੰਤਾ ਸਿੰਘ ਜੀ ਜਿਹੜੇ ਆ, ਚਾਹੇ ਉਹ ਇਤਿਹਾਸ ਦੇ ਵਿੱਚ ਦੁਬਿਧਾਪੂਰਨ ਗੱਲ ਕਰਨ, ਇੱਕ ਪਾਸੇ ਉਹ ਮੰਨੀ ਵੀ ਜਾ ਰਹੇ ਆ, ਦੂਜੇ ਪਾਸੇ ਆਪਣੀ ਕਈ ਗੱਲ ਨੂੰ ਕਾਟ ਵੀ ਕਰੀ ਜਾ ਰਹੇ ਆ। ਫਿਰ gurbani ਦੀ ਜਿਹੜੀ ਵੀ ਜਿਹੜਾ ਸਿਧਾਂਤ ਆ ਜਾਤ ਪਾਤ ਦੇ, ਜਿਹੜਾ ਜਾਤ ਪਾਤ ਨੂੰ ਮੁੱਢੋਂ ਨਖਿੱਧ ਕਰਦਾ ਵੀ ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਜਾਂ ਐਸੇ ਪ੍ਰਮਾਣ ਵੀ ਆਗੈ ਜਾਤ ਨਾ ਜੋਰ ਹੈ ਆਗੈ ਜੀਉ ਨਵੇਂ, ਦੇਹੀ ਜਾਤ ਨਾ ਆਗੈ ਜਾਏ। ਇਸ ਤਰ੍ਹਾਂ ਦੇ ਜਿਹੜੇ gurbani ਦੇ ਪ੍ਰਮਾਣ ਆ, ਜਿਨ੍ਹਾਂ ਵਿੱਚ ਗੁਰੂ ਪਾਤਸ਼ਾਹ ਸਿੱਧਮ ਸਿੱਧੀ ਗੱਲ ਕਹਿ ਰਹੇ ਆ ਵੀ ਜਿਹੜੀ ਜਾਤ ਆ ਇਹ ਮਨੁੱਖ ਨੂੰ ਨਹੀਂ, ਇਹਦਾ ਹੰਕਾਰ ਵੀ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਇਹਨੂੰ ਮੰਨਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਵੀ ਸਾਰੇ ਇੱਕੋ ਹੀ ਪਰਿਪੂਰਨ ਪਰਮਾਤਮਾ ਦੇ ਬਣਾਏ ਹੋਏ ਇਨਸਾਨ ਨੇ, ਜੀਵ ਨੇ, ਇੱਥੇ ਕੋਈ ਜਾਤ ਕਰਕੇ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਗੁਰੂ ਪਾਤਸ਼ਾਹ ਆਪਣੇ ਜੀਵਨ ਕਾਲ ਦੇ ਦੌਰਾਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਉਹਨਾਂ ਨੇ ਪ੍ਰੈਕਟੀਕਲੀ ਸੰਗਤ, ਪੰਗਤ, ਧਰਮਸ਼ਾਲਾਵਾਂ ਤੇ ਆਪਣੇ ਵਚਨਾਂ ਦੇ ਰਾਹੀਂ, ਉਪਦੇਸ਼ਾਂ ਦੇ ਰਾਹੀਂ ਸਮਾਜ ਦੇ ਵਿੱਚੋਂ ਜਾਤ ਪਾਤ ਦਾ ਜਿਹੜਾ ਕੋਹੜ ਸੀ, ਬ੍ਰਾਹਮਣ ਨੇ ਫੈਲਾਇਆ ਹੋਇਆ ਸੀ, ਵਰਨ ਵੰਡ ਫੈਲਾਈ ਹੋਈ ਸੀ, ਉਸ ਕੋਹੜ ਨੂੰ ਖਤਮ ਕੀਤਾ। ਪੰਜ ਪਿਆਰੇ ਜਦੋਂ ਅੰਮ੍ਰਿਤ ਦੀ ਦਾਤ ਦਿੰਦੇ ਆ, ਖੰਡੇ ਦੀ ਪੋਲ ਦਿੰਦੇ ਆ, ਉਹ ਵੀ ਕਹਿੰਦੇ ਆ ਵੀ ਅੱਜ ਤੋਂ ਬਾਅਦ ਸਿੱਖਾਂ ਦਾ, ਸਿੱਖ ਸਿੱਖ ਦੀ ਜਾਤ, ਗੋਤ, ਕੁੱਲ, ਕਰਮ, ਇਹ ਸਭ ਕੁਝ ਨਾਸ਼ ਆ। ਸਿੱਖ ਕੇਵਲ ਸਿੱਖ ਆ, ਆਪਣੇ ਨਾਮ ਦੇ ਪਿੱਛੋਂ ਸਿੰਘ ਲਾਵੇ। ਫਿਰ ਸ੍ਰੀ ਹਰਿਮੰਦਰ ਸਾਹਿਬ ਦੀ ਐਡੀ ਵੱਡੀ ਸਟੇਜ ਤੋਂ ਇਹ ਗੱਲ ਕਹਿਣੀ ਵੀ ਹਰ ਬੰਦੇ ਨੂੰ ਆਪਣੀ ਜਾਤ ਦਾ, ਗੋਤ ਦਾ, ਕੁੱਲ ਦਾ ਮਾਣ ਹੋਣਾ ਚਾਹੀਦਾ। ਫਿਰ ਸੋਢੀ ਭੱਲੇ ਸ਼ਬਦ ਆਏ ਆ gurbani 'ਚ। ਸੰਗਤ ਜੀ ਯਾਦ ਰੱਖੋ, ਭੱਟਾਂ ਦੇ ਸਵਈਆਂ ਦੇ ਵਿੱਚ ਭੱਟ ਸਾਹਿਬਾਨ ਜਿਹੜੇ ਆ ਉਹ ਗੁਰੂ ਪਾਤਸ਼ਾਹ ਜੀ ਦੇ ਸੰਬੰਧ ਵਿੱਚ, ਉਹਨਾਂ ਦੀ ਉਪਮਾ ਦੇ ਵਿੱਚ ਸੰਬੰਧ ਵਿੱਚ ਉਹਨਾਂ ਨੇ ਬਾਣੀ ਉਚਾਰਨ ਕੀਤੀ ਆ। ਤੇ ਭੱਟ ਸਾਹਿਬਾਨ ਉਹ ਗੱਲ ਕਹਿ ਰਹੇ ਵੀ ਸੋਢੀ ਸ਼ਬਦ ਉਹ ਵਰਤ ਰਹੇ ਆ ਤੇ ਭੱਲੇ ਸ਼ਬਦ ਉਹ ਵਰਤ ਰਹੇ ਆ। ਗੁਰੂ ਪਾਤਸ਼ਾਹ ਆਪਣੇ ਨਾਮ ਦੇ ਨਾਮ ਨਾਮ ਦੇ ਨਾਲ ਕੋਈ ਜਾਤ, ਗੋਤ, ਕੁੱਲ ਦੀ ਕੋਈ ਗੱਲ ਨਹੀਂ ਕਰਦੇ। ਜੇ ਕਬੀਰ ਸਾਹਿਬ ਦੇ ਨਾਮ ਦੇ ਨਾਲ ਜਾਤ ਜੁਲਾਹਾ ਆਇਆ, ਜਾਂ ਬਾਬਾ ਰਵਿਦਾਸ ਸਾਹਿਬ ਜੀ ਚਮਾਰ ਦੀ ਗੱਲ ਕਰਦੇ ਆ ਜਾਤ ਦੀ, ਉੱਥੇ ਉਹ ਜਾਤ ਦਾ ਜ਼ਿਕਰ ਨਹੀਂ ਆ। ਉਹਨਾਂ ਦਾ ਕਿੱਤਾ ਸੀ, ਜੁਲਾਹਾ ਕਿੱਤਾ ਸੀ, ਉਹਨਾਂ ਦੀ ਕਿਰਤ ਸੀ।
ਜਿਹੜਾ ਮੋਚੀ ਦਾ ਕੰਮ ਕਰਦੇ ਸੀ ਬਾਬਾ ਰਵਿਦਾਸ ਮਹਾਰਾਜ ਜੀ, ਚਮੜਾ ਕੁੱਟਣ ਦਾ ਕੰਮ, ਕੱਟਣ ਦਾ ਕੰਮ, ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰਦੇ ਸੀ, ਫਿਰ ਜੁੱਤੀਆਂ ਗੰਢਦੇ ਸੀ, ਉਹ ਉਹਨਾਂ ਦੀ ਕਿਰਤ ਸੀ, ਧਰਮ ਦੀ ਜਿਹੜੀ ਉਹ ਕਿਰਤ ਕਰਦੇ ਸੀ। ਬਾਬਾ ਨਾਮਦੇਵ ਸਾਹਿਬ ਜੋ ਉਹ ਕੱਪੜੇ ਨੂੰ ਰੰਗ ਚੜ੍ਹਨ ਦਾ ਕੰਮ ਕਰਦੇ ਸੀ, ਉਹਨਾਂ ਨੇ ਉਹ ਆਪਣੀ ਕਿਰਤ ਦਾ ਨਾਮ ਲਿਆ ਵਿੱਚ, ਉੱਥੇ ਜਾਤ ਦਾ ਨਾਮ ਨਹੀਂ ਆ। ਜਾਤ ਬਾਰੇ ਤੇ ਉਹ ਕਹਿ ਹੀ ਰਹੇ ਆ ਵੀ ਵੀ ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਕੌਰੇ ਪੰਡਿਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਕੋਏ। ਇਹ ਸ਼ਬਦ ਅਸੀਂ ਕੀ gurbani ਦੇ ਵਿੱਚੋਂ ਨਹੀਂ ਪੜ੍ਹਦੇ ਜੀ? ਸੋ ਮੇਰੇ ਕਹਿਣ ਤੋਂ ਭਾਵ ਅਰਥ ਇਹ ਆ ਵੀ ਇਹ ਜਿਹੜੇ ਸਟਾਰ ਪ੍ਰਚਾਰਕ ਆ ਨਾ ਜੀ, ਇਹਨਾਂ ਨੂੰ ਆਪਣੀ ਬਾਣੀ ਨੂੰ ਜਦੋਂ ਇਹ ਕੋਈ ਗੱਲ ਕਰਨ, ਥੋੜ੍ਹਾ ਜਿਹਾ ਇਹਨਾਂ ਨੂੰ, ਜਿੱਦਾਂ ਸਿਆਣੇ ਕਹਿੰਦੇ ਨੇ ਪਹਿਲਾਂ ਤੋਲੋ ਫਿਰ ਬੋਲੋ, ਇਸ ਹਿਸਾਬ ਨਾਲ ਗੱਲ ਕਰਨੀ ਚਾਹੀਦੀ। ਜੇ ਕੋਈ ਸੂਰਜ ਪ੍ਰਕਾਸ਼ ਗ੍ਰੰਥ ਦਾ ਹੀ ਹਵਾਲਾ ਦੇ ਕੇ ਕੋਈ ਇਤਿਹਾਸ ਦੀ ਕੋਈ ਗੱਲ ਕਹਿ ਦੇਵੇ, ਕੋਈ ਆਮ ਪ੍ਰਚਾਰਕ ਕਹਿ ਦੇਵੇ, ਤੇ ਫਿਰ ਉੱਥੇ ਉਹ ਪ੍ਰਚਾਰਕ ਨੂੰ ਕਹਿ ਦੇਣਾ ਵੀ ਇਹ ਤਾਂ ਦੁਬਿਧਾ ਕ੍ਰੀਏਟ ਕਰਦਾ ਜੀ, ਇਹ ਬੰਦਾ ਕੱਟੜਵਾਦੀ ਆ, ਇਹ ਬੰਦਾ ਜਿਹੜਾ ਇਹ ਪ੍ਰਚਾਰਕ ਨਹੀਂ ਆ, ਵੀ ਇਹ ਸ਼ੰਕੇ ਖੜ੍ਹੇ ਕਰਦਾ। ਪਰ ਆਪ ਉਹਨਾਂ ਹੀ ਗ੍ਰੰਥਾਂ ਗ੍ਰੰਥਾਂ ਦੇ ਵਿੱਚੋਂ ਹਵਾਲੇ ਦੇ ਕੇ ਕਹੀ ਜਾਣੀਆਂ ਇਹ ਗੱਲਾਂ, ਆਪਣੀਆਂ ਕਈਆਂ ਗੱਲਾਂ ਨੂੰ ਕਾਟ ਕਰੀ ਜਾਣਾ ਵੀ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਾੜੀ ਨਹੀਂ ਮਾਰੀ, ਉਹ ਜਿਹੜਾ ਤਾੜੀ ਸਾਹਿਬ ਗੁਰਦੁਆਰਾ ਸਾਹਿਬ ਬਣਿਆ, ਫਿਰ ਉਹ ਕਿਹਨਾਂ ਨੇ ਬਣਾਇਆ ਜੀ? ਸੋ ਐਸੀਆਂ ਗੱਲਾਂ, ਦੁਬਿਧਾ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਨਹੀਂ ਕਰਨੀਆਂ ਚਾਹੀਦੀਆਂ। ਸਿੱਖ ਪ੍ਰਚਾਰਕਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਸਿਧਾਂਤ ਦੇ ਮੁਤਾਬਕ ਹੀ ਗੱਲ ਕਰਨੀ ਚਾਹੀਦੀ ਆ। ਸੰਗਤ ਜਿਹੜੀ ਆ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਲੜ ਲਾਓ ਭਾਈ, gurbani ਦੀ ਵਿਚਾਰ ਕਰੋ, ਜੋ ਗੁਰੂ ਸਾਹਿਬ ਦੀ ਪਾਵਨ ਬਾਣੀ ਦਾ ਸਿਧਾਂਤ ਉਹ ਸੰਗਤ ਨੂੰ ਦ੍ਰਿੜ ਕਰਾਓ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।